ਸਪੇਨ 'ਚ ਹੋ ਰਿਹਾ ਸਤਾਰਵਾਂ ਆਈਫਾ ਅਵਾਰਡ ਦੋ ਹਜ਼ਾਰ ਸੋਲਾਂ ਦੀਪਿਕਾ ਤੇ ਰਣਵੀਰ ਸਿੰਘ ਲਈ ਬੇਹੱਦ ਖਾਸ ਰਿਹਾ। ਦੀਪਿਕਾ ਪਾਦੂਕੋਣ ਨੂੰ ਫਿਲਮ ਪੀਕੂ ਲਈ ਬੈਸਟ ਅਦਾਕਾਰਾ ਅਤੇ ਸੰਜੇ ਲੀਲਾ ਬੰਸਾਲੀ ਨੂੰ ਬੈਸਟ ਨਿਰਦੇਸ਼ਕ ਦਾ ਅਵਾਰਡ ਮਿਲਿਆ, ਜਦਕਿ ਰਣਵੀਰ ਸਿੰਘ ਨੂੰ ਫਿਲਮ ਬਾਜੀਰਾਓ ਮਸਤਾਨੀ ਲਈ ਬੈਸਟ ਅਦਾਕਾਰ ਦਾ ਅਵਾਰਡ ਦਿੱਤਾ ਗਿਆ। ਪ੍ਰਿਯੰਕਾ ਚੋਪੜਾ ਨੇ ਦੱਸਿਆ ਕਿ ਉਹਨਾਂ ਦੇ ਹਾਲੀਵੁੱਡ ਸ਼ੋਅ ਕੁਆਂਟੀਕੋ ਦੇ ਅਗਲੇ ਸੀਜ਼ਨ 'ਚ ਕੀ ਹੋ ਸਕਦਾ ਹੈ। ਉਹਨਾਂ ਨੇ ਕਿਹਾ ਕਿ ਕੁਆਂਟੀਕੋ ਜਿੱਥੇ ਖਤਮ ਹੋਇਆ ਸੀ, ਅਗਲਾ ਸੀਜ਼ਨ ਉੱਥੋਂ ਹੀ ਸ਼ੁਰੂ ਹੋਏਗਾ। ਇਸ ਸ਼ੋਅ ਵਿੱਚ ਪ੍ਰਿਯੰਕਾ ਦੇ ਕਿਰਦਾਰ ਦਾ ਨਾਮ ਐਲੈਕਸ ਹੁੰਦਾ ਹੈ, ਜੋ ਇੱਕ ਐਫ ਬੀ ਆਈ ਏਜੰਟ ਹੈ। ਫਿਲਹਾਲ ਨਿਊਯਾਰਕ 'ਚ ਕੁਆਂਟੀਕੋ ਦੋ ਦੀ ਸ਼ੂਟਿੰਗ ਜਾਰੀ ਹੈ। ਇਸ ਸਾਲ ਆਈਫਾ ਅਵਾਰਡ ਸਪੇਨ ਦੇ ਮੈਡਰਿਡ ਵਿੱਚ ਹੋ ਰਿਹਾ। ਸਮਾਰੋਹ ਵਿੱਚ ਦੀਪਿਕਾ ਨੂੰ ਬਾਲੀਵੁੱਡ ਅਦਾਕਾਰ ਨੇ ਇਸ ਖਾਸ ਅੰਦਾਜ਼ ਵਿੱਚ ਪ੍ਰਪੋਜ਼ ਕੀਤਾ, ਜਿਵੇਂ ਕਿ ਰਣਵੀਰ ਨੇ ਹੀ ਕੀਤਾ ਸੀ। ਇਹ ਅਦਾਕਾਰ ਕੋਈ ਹੋਰ ਨਹੀਂ ਸਗੋਂ ਵਿਆਹੁਤਾ ਅਦਾਕਾਰ ਫਵਾਦ ਖਾਨ ਹੈ। ਦੀਪਿਕਾ ਦੀ ਇਹ ਤਸਵੀਰ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਜਿਸ ਵਿੱਚ ਫਵਾਦ ਉਹਨਾਂ ਨੂੰ ਪ੍ਰਪੋਜ਼ ਕਰ ਰਹੇ ਨੇ। ਆਈਫਾ ਰੌਕਸ ਦੋ ਹਜ਼ਾਰ ਸੋਲਾਂ ਦੇ ਗ੍ਰੀਨ ਕਾਰਪੇਟ ਤੇ ਦੀਪਿਕਾ ਦਾ ਹੌਟ ਅਤੇ ਸਟਾਈਲਿਸ਼ ਅੰਦਾਜ਼ ਵੇਖਣ ਨੂੰ ਮਿਲਿਆ। ਇਸ ਦੌਰਾਨ ਦੀਪਿਕਾ ਨੇ ਬਲੈਕ ਕਲਰ ਦੀ ਡਿਜ਼ਾਈਨਰ ਡਰੈਸ ਪਾਈ ਹੋਈ ਸੀ, ਜਿਸ ਨਾਲ ਉਹਨਾਂ ਨੇ ਅਨਮੋਲ ਜੁਐਲਰਸ ਦੀ ਮੁੰਦਰੀ ਅਤੇ ਫਰਾਹ ਖਾਨ ਦੀ ਜੁਐਲਰੀ ਪਾਈ ਸੀ। ਦੀਪਿਕਾ ਦੇ ਇਲਾਵਾ ਸਲਮਾਨ ਖਾਨ, ਸ਼ਾਹਿਦ ਕਪੂਰ, ਸੋਨਾਕਸ਼ੀ ਸਿਨਹਾ, ਬਿਪਾਸ਼ਾ ਬਾਸੂ ਸਮੇਤ ਕਈ ਸਿਤਾਰੇ ਆਈਫਾ ਦੇ ਇਸ ਗ੍ਰੀਨ ਕਾਰਪੇਟ ਤੇ ਸਟਾਈਲਿਸ਼ ਲੁੱਕ ਵਿੱਚ ਨਜ਼ਰ ਆਏ। ਬੀਤੇ ਦਿਨੀਂ ਦਿਲਜੀਤ ਦੋਸਾਂਝ ਨੇ ਆਈਫਾ ਦੇ ਮੰਚ ਤੇ ਪਰਫਾਰਮ ਕੀਤਾ। ਬਾਲੀਵੁੱਡ 'ਚ ਡੈਬਿਊ ਕਰਨ ਦੇ ਬਾਅਦ ਦਿਲਜੀਤ ਸਪੇਨ ਦੇ ਸ਼ਹਿਰ ਮੈਡਰਿਡ ਵਿੱਚ ਆਯੋਜਿਤ ਹੋਏ ਆਈਫਾ ਅਵਾਰਡ ਦੋ ਹਜ਼ਾਰ ਸੋਲਾਂ ਵਿੱਚ ਜ਼ਬਰਦਸਤ ਪਰਫਾਰਮੈਂਸ ਦਿੰਦੇ ਨਜ਼ਰ ਆਏ। ਦਿਲਜੀਤ ਇਸ ਨੂੰ ਲੈ ਕੇ ਕਾਫੀ ਉਤਸ਼ਾਹਿਤ ਨੇ। ਉਹਨਾਂ ਨੇ ਸੋਸ਼ਲ ਮੀਡੀਆ ਤੇ ਆਪਣੀ ਖੁਸ਼ੀ ਜ਼ਾਹਰ ਕਰਦੇ ਹੋਏ ਦੱਸਿਆ ਕਿ ਉਹਨਾਂ ਨੇ ਮਸ਼ਹੂਰ ਸੰਗੀਤਕਾਰ ਨਿਰਦੇਸ਼ਕ ਪ੍ਰੀਤਮ ਨਾਲ ਸਟੇਜ ਤੇ ਪਰਫਾਰਮ ਕੀਤਾ। ਬਾਲੀਵੁੱਡ ਅਦਾਕਾਰ ਅਨਿਲ ਕਪੂਰ ਦੀ ਫਿਲਮ ਨਾਇਕ ਦਾ ਸੀਕੁਅਲ ਬਣਾਇਆ ਜਾ ਸਕਦਾ ਹੈ। ਈਰੋਜ਼ ਇੰਟਰਨੈਸ਼ਨਲ ਤੇ ਨਿਰਮਾਤਾ ਦੀਪਕ ਮੁਕਟ ਨਾਇਕ ਦਾ ਸੀਕੁਅਲ ਬਣਾਉਣ ਦੀ ਤਿਆਰੀ ਕਰ ਰਹੇ ਨੇ। ਨਾਇਕ ਨੇ ਬਾਕਸ ਆਫਿਸ ਤੇ ਵਧੀਆ ਕਮਾਈ ਨਹੀਂ ਕੀਤੀ ਸੀ, ਪਰ ਟੀਵੀ ਨੇ ਤੇ ਦਰਸ਼ਕਾਂ ਨੂੰ ਫਿਲਮ ਕਾਫੀ ਪਸੰਦ ਆਈ ਸੀ। ਦੱਸਿਆ ਜਾ ਰਿਹਾ ਹੈ ਕਿ ਇਸ ਲਈ ਦੀਪਕ ਨੇ ਤਾਮਿਲ ਫਿਲਮ ਦੇ ਨਿਰਮਾਤਾ ਏ ਐਮ ਰਥਨਾਮ ਤੋਂ ਫਿਲਮ ਬਣਾਉਣ ਦਾ ਅਧਿਕਾਰ ਖਰੀਦ ਲਿਆ ਹੈ। ਦਿਲਜੀਤ ਦੋਸਾਂਝ, ਸੋਨਮ ਬਾਜਵਾ ਤੇ ਮੋਨਿਕਾ ਗਿੱਲ ਸਟਾਰਰ ਪੰਜਾਬੀ ਫਿਲਮ ਸਰਦਾਰ ਜੀ ਟੂ ਨੇ ਚੌਵੀ ਜੂਨ ਨੂੰ ਰਿਲੀਜ਼ ਹੋਣ ਦੇ ਬਾਅਦ ਬਾਲੀਵੁੱਡ ਵਿੱਚ ਇਤਿਹਾਸ ਰਚ ਦਿੱਤਾ ਹੈ। ਫਿਲਮ ਦੇ ਪਹਿਲੇ ਦਿਨ ਦੀ ਕਮਾਈ ਦੋ ਕਰੋੜ ਪਚੱਤਰ ਲੱਖ ਰੁਪਏ ਦੱਸੀ ਜਾ ਰਹੀ ਹੈ। ਪਿਛਲੇ ਸਾਲ ਰਿਲੀਜ਼ ਹੋਈ ਫਿਲਮ ਸਰਦਾਰ ਜੀ ਨੇ ਰਿਲੀਜ਼ ਦੇ ਪਹਿਲੇ ਦਿਨ ਦੋ ਕਰੋੜ ਦੋ ਲੱਖ ਰੁਪਏ ਦੀ ਕਮਾਈ ਕਰਕੇ ਸਭ ਤੋਂ ਵੱਧ ਕਮਾਈ ਕਰਨ ਵਾਲੀ ਬਾਲੀਵੁੱਡ ਫਿਲਮ ਦਾ ਰਿਕਾਰਡ ਬਣਾਇਆ ਸੀ, ਜਦਕਿ ਸਰਦਾਰ ਜੀ ਟੂ ਨੇ ਰਿਕਾਰਡ ਤੋੜ ਦਿੱਤਾ ਹੈ। ਫਿਲਮ ਹਾਫ ਗਰਲਫ੍ਰੈਂਡ ਦੀ ਸ਼ੂਟਿੰਗ ਵਿੱਚ ਰੁੱਝੀ ਅਭਿਨੇਤਰੀ ਸ਼ਰਧਾ ਕਪੂਰ ਆਪਣੇ ਸ਼ੂਟ ਦੇ ਦੌਰਾਨ ਜ਼ਖਮੀ ਹੋ ਗਈ। ਇਹ ਫਿਲਮ ਲੇਖਕ ਚੇਤਨ ਭਗਤ ਦੇ ਨਾਵਲ ਤੇ ਆਧਾਰਿਤ ਹੈ। ਸ਼ਰਧਾ ਨੇ ਇੰਸਟਾਗ੍ਰਾਮ ਤੇ ਆਪਣੇ ਜ਼ਖਮੀ ਪੈਰ ਦੀ ਤਸਵੀਰ ਸਾਂਝੀ ਕੀਤੀ ਹੈ। ਸਨੀ ਲਿਓਨ ਨੇ ਆਪਣੀ ਹੋਣ ਵਾਲੀ ਭਾਬੀ ਲਈ ਖਾਸ ਤੋਹਫਾ ਭੇਜਿਆ। ਸਨੀ ਦੇ ਭਰਾ ਸੰਦੀਪ ਜਲਦੀ ਵਿਆਹ ਕਰਨ ਵਾਲੇ ਨੇ। ਇਸ ਵਿਆਹ ਨੂੰ ਲੈ ਕੇ ਸਨੀ ਕਾਫੀ ਐਕਸਾਈਟਡ ਹੈ। ਸਨੀ ਨੇ ਆਪਣੀ ਹੋਣ ਵਾਲੀ ਭਾਬੀ ਕ੍ਰਿਸ਼ਮਾ ਨਾਇਡੂ ਨੂੰ ਵਿਆਹ ਲਈ ਸਪੈਸ਼ਲ ਡਾਇਮੰਡ ਰਿੰਗ ਭੇਜੀ ਹੈ। ਸੁਪਰਸਟਾਰ ਆਮਿਰ ਖਾਨ ਨੇ ਓਮ ਪ੍ਰਕਾਸ਼ ਮਹਿਰਾ ਨਿਰਦੇਸ਼ਿਤ ਆਗਾਮੀ ਫਿਲਮ ਮਿਰਜ਼ਾ ਦੇ ਲਈ ਅਭਿਨੇਤਾ ਹਰਸ਼ਵਰਧਨ ਕਪੂਰ ਅਤੇ ਅਭਿਨੇਤਰੀ ਸਿਆਮੀ ਖੇਰ ਦੀ ਤਾਰੀਫ ਕੀਤੀ ਹੈ। ਟ੍ਰੇਲਰ ਰਿਲੀਜ਼ ਹੋਣ ਦੇ ਬਾਅਦ ਆਮਿਰ ਨੇ ਟਵੀਟ ਕਰਕੇ ਕਿਹਾ ਹੈ ਕਿ ਹਰਸ਼ਵਰਧਨ ਜ਼ਬਰਦਸਤ ਅਤੇ ਸਿਆਮੀ ਸੁੰਦਰ ਲੱਗ ਰਹੀ ਹੈ। ਪੂਰੀ ਟੀਮ ਨੂੰ ਸ਼ੁਭਕਾਮਨਾਵਾਂ।